ਮੇਰੀ ਗੱਲ ਸੁਣੋ, ਬੋਲਦੇ ਨਹੀਂ? ਅਹੇ ਆਵਾਜ਼ ਨਹੀਂ ਆ ਸੁਣ ਰਹੀ ਮੇਰੀ? ਉਹ ਗੁੰਗਾ ਹੋ ਗਿਆ। ਹੈਲੋ, ਲੋਕੀ ਕਹਿੰਦੇ ਭਲਾ ਮਾਨਸ ਬੰਦਾ ਮਿਲਿਆ ਤੈਨੂੰ। ਆ ਭਲੇ ਮਾਨਸ ਬੰਦੇ ਨਾ ਸਭ ਤੋਂ ਜ਼ਿਆਦਾ ਕੰਜਰ ਹੁੰਦੇ ਆ। ਬੋਲਦੇ ਨਹੀਂ? ਨਹੀਂ ਜਾਣਾ ਪੈਣਾ ਲੱਗਦਾ। ਆ ਮਾਂ ਨੂੰ ਛੱਡ ਤੇ ਆ ਜਿਹੜੀ ਵਿਆਹ ਕੇ ਲਿਆਂਦੀ ਨਾ, ਇਹਦੇ ਵੱਲ ਧਿਆਨ ਦੇ। ਐਡਾ ਉੱਚੀ ਉੱਚੀ ਬੋਲ ਕੇ ਮੇਰਾ ਗਲਾ ਫਟ ਗਿਆ ਹੈ ਤੇ ਤੈਨੂੰ ਇਹ ਸੁਣਾਈ ਨਹੀਂ ਦਿੱਤਾ?
ਜਿਹੜੇ ਹਿਸਾਬ ਨਾਲ ਜਸਵਿੰਦਰ ਬਰਾੜ ਤੋਂ ਵੀ ਉੱਚੀ ਆਵਾਜ਼ 'ਚ ਬੋਲਣ ਡਈ ਹੈ ਨਾ, ਸਾਰੇ ਮਹੱਲੇ ਨੂੰ ਸੁਣਾਈ ਦਿੱਤਾ ਆ।
ਹਾਂ, ਮਹੱਲੇ ਨੂੰ ਸੁਣਾਈ ਦੇਗਾ ਪਰ ਤੈਨੂੰ ਸੁਣਾਈ ਨਹੀਂ ਦਿੱਤਾ।
ਦਿੱਤਾ ਤੇ ਸੁਣਾਈ ਮੈਨੂੰ ਵੀ।
ਹਾਂ, ਤੇ ਫਿਰ ਜਵਾਬ ਕਿਉਂ ਨਹੀਂ ਦਿੱਤਾ?
ਮੈਂ ਦਿੱਤਾ ਜਵਾਬ, ਮੈਂ ਅੱਗੋਂ ਬੋਲਿਆ ਵੀ ਆ, ਤੇਰੀ ਖੱਪ ਖਾਨੇ 'ਚ ਮੇਰੀ ਆਵਾਜ਼ ਦੱਬੀ ਗਈ ਆ। ਆ ਐਡੇ ਲੰਮੇ ਕਾਂਟੇ ਪਾ ਕੇ ਅਫਸਾਨਾ ਖਾਨ ਬਣੀ ਹੈ, ਡੀਜੇ ਵਾਲਾ ਨਾਲ ਚੱਲੀ।
ਇਹ ਮੇਰੀ ਮਾਂ ਨੇ ਗਿਫਟ ਚ ਦਿੱਤੇ ਸੀ, ਉਹ ਖਾਨਦਾਨੀ ਆ।
ਤੁਸੀਂ ਇਹ ਸਭ ਛੱਡੋ, ਚਲੋ ਚੰਗਾ ਤੁਸੀਂ ਤਿਆਰ ਹੋ ਕੇ ਬੈਠੇ ਹੋ, ਮੇਰੇ ਪੇਕੇ ਜਾਣਾ ਆ ਕਿਉਂਕਿ ਮੇਰੀ ਮੰਮੀ ਠੀਕ ਨਹੀਂ ਹੈਗੀ।
ਮੰਮੀ ਠੀਕ ਨਹੀਂ ਹੈਗੀ? ਕੀ ਹੋਇਆ ਮੰਮੀ ਨੂੰ? ਕੀ ਹੋਇਆ ਮੰਮੀ ਨੂੰ? ਕੀ ਹੋਇਆ ਮੰਮੀ ਨੂੰ?
ਮੰਮੀ ਦੇ ਸਿਰ ਪੀੜ ਹੋ ਰਹੀ ਹੈ। ਮੇਰੀ ਗੱਲ ਸੁਣੋ, ਤੁਸੀਂ ਆਪਣੇ ਨਾ ਕੱਪੜੇ ਪੈਕ ਕਰ ਲਿਓ, 3-4 ਦਿਨ ਲਾ ਕੇ ਆਵਾਂਗੇ। ਕੋਈ ਪਤਾ ਨਹੀਂ ਨਾ ਹੁੰਦਾ ਸਿਰ ਜ਼ਿਆਦਾ ਪੀੜ ਹੋ ਰਿਹਾ।
3-4 ਦਿਨ ਕਿਉਂ ਲਾ ਕੇ ਆਉਣੇ ਆ? ਮੰਮੀ ਤੇ ਸਿਰ ਪੀੜ ਹੋਣ ਡਈ ਕਿ ਪਿੱਤੇ ਦਾ ਆਪਰੇਸ਼ਨ ਹੋਇਆ ਉਹਦਾ?
ਉਹ ਬੰਦ ਕਰ ਆਪਣੀ ਕਾਲੀ ਜ਼ਬਾਨ ਤੇ ਚੁੱਪ ਕਰਕੇ ਚੱਲ ਮੇਰੇ ਨਾਲ। ਮੈਂ ਉੱਥੇ 3-4 ਦਿਨਾਂ ਬਾਅਦ ਹੀ ਆਉਂਗੀ।
ਮੈਂ ਤੇ ਸਿਰਫ ਇਹ ਕਹਿਣਾ ਚਾਹੁੰਦਾ ਵੀ ਰੱਖੜੀ ਆਉਣ ਡਈ ਆ ਤੇ ਮੇਰੀ ਭੈਣ ਨੇ ਵੀ ਆਉਣਾ ਰੱਖੜੀ ਬੰਨਣ ਮੈਨੂੰ।
ਉਹ ਤੇਰੀ ਭੈਣ ਦਾ ਤੈਨੂੰ ਜ਼ਿਆਦਾ ਫਿਕਰ ਆ ਤੇ ਮੇਰੀ ਮਾਂ ਦਾ ਕੋਈ ਫਿਕਰ ਨਹੀਂ ਆ।
ਜਿਹਦੇ ਵਿਚਾਰੀ ਤੇ ਇੰਨੀ ਸਿਰ ਪੀੜ ਹੋ ਰਹੀ ਆ।
ਤੇ ਸਿਰ ਪੀੜ ਹੋਣ ਡਈ, ਮਾਂ ਆਪਣੀ ਨੂੰ ਫੋਨ ਕਰਕੇ ਕਹਿ ਡਿਸਪਲਿਨ ਖਾ ਲੈ।
ਉਹ ਡਿਸਪਲਿਨ ਖਵਾ ਆਪਣੀ ਮਾਂ ਨੂੰ, ਡਿਸਪਲਿਨ ਖਵਾ ਆਪਣੀ ਭੈਣ ਨੂੰ, ਨਾਲੇ ਲਾ ਦੇ ਆਇਓਡੈਕਸ ਜਿਹੜੀ ਆ ਰਹੀ ਐਡੀ ਦੂਰੋਂ। ਚੁੱਪ ਕਰਕੇ ਨਾ ਮੇਰੇ ਨਾਲ ਚੱਲ, 3-4 ਦਿਨ ਮੈਂ ਉੱਥੇ ਰੱਖੜੀ ਮਨਾ ਕੇ ਆਉਂਗੀ, ਆਪਣੇ ਭਰਾ ਦੇ ਰੱਖੜੀ ਬੰਨ ਕੇ ਆਉਂਗੀ। ਚੱਲ।
ਯਾਰ ਮੈਂ ਉਹੀ ਕਹਿੰਦਾ ਨਾ, ਮੈਂ ਤੈਨੂੰ ਮਨਾ ਨਹੀਂ ਕਰਦਾ ਪਿਆ, ਮੇਰੀ ਭੈਣ ਨੇ ਵੀ ਆਉਣਾ ਰੱਖੜੀ ਬੰਨਣ, ਤੂੰ ਏਦਾਂ ਕਰ ਕੱਲੀ ਚੱਲ ਜਾ।
ਉਹ ਤੇਰੀ ਭੈਣ ਨੀ ਡੈਨ ਡੈਨ, ਪਤਾ ਮੈਨੂੰ, ਉਹ ਮੇਰੇ ਪਿੱਛੋਂ ਤੇਰੇ ਕੰਨ ਭਰਦੀ ਆ। ਉਹਨੂੰ ਪਤਾ ਵਾ ਭਰਜਾਈ ਕਰਨੀ ਹੋਣੀ, ਰੱਖੜੀ ਤੇ ਗਈ ਹੋਣੀ ਆ ਤੇ ਮੈਂ ਤੇਰੇ ਕੰਨ ਭਰਾਂ। ਇਹ ਨਹੀਂ ਹੋਣ ਦਿੰਦੀ ਮੈਂ ਹੁਣ। ਤੂੰ ਮੇਰੇ ਨਾਲ ਚੱਲ, ਚੱਲ ਮੇਰੇ ਨਾਲ।
ਚੱਲ ਮੈਂ ਏਦਾਂ ਕਰਦਾ ਵਾਂ, ਮੈਂ ਨਾਲ ਚੱਲਦਾ ਤੇਰੇ, ਠੀਕ ਆ, ਤੇ ਤੈਨੂੰ ਛੱਡ ਕੇ ਤੇ ਫਿਰ ਮੈਂ ਵਾਪਸ ਆ ਜਾਵਾਂਗਾ।
ਛੱਡ ਕੇ ਆ ਜਾਏਗਾ? ਉਹ ਵਿਆਹ ਕਰਕੇ ਆਈ ਆ, ਕੋਈ ਭੱਜ ਕੇ ਨਹੀਂ ਆਈ ਜਿਹੜਾ ਤੂੰ ਛੱਡ ਕੇ ਆ ਜਾਏਗਾ। ਨਾਲੇ ਨਾ ਇਸ ਵਾਰ ਆਪਣੀ ਭੈਣ ਨੂੰ ਆਪਣੇ ਦਿਮਾਗ ਚੋਂ ਬਾਹਰ ਕੱਢ ਦੇ ਤੇ ਚੱਲ ਮੇਰੇ ਨਾਲ ਮੇਰੇ ਪੇਕੇ। ਉੱਥੇ ਜਾ ਕੇ ਵੇਖੀ ਕਿੱਦਾਂ ਮੇਰਾ ਭਰਾ ਮੈਨੂੰ ਪਿਆਰ ਕਰਦਾ ਆ, ਐ ਹੱਥਾਂ ਤੇ ਚੁੱਕ ਕੇ ਰੱਖਦਾ ਵਾ। ਅਸਲੀ ਭੈਣ ਭਰਾ ਦਾ ਪਿਆਰ ਹੁੰਦਾ ਕੀ ਆ, ਤੈਨੂੰ ਮੈਂ ਜਾ ਕੇ ਵਿਖਾਊਂ ਆਪਣੇ ਪੇਕੇ। ਚੱਲ।
ਤੇ ਜੇ ਮੈਂ ਜਾਣ ਤੋਂ ਮਨਾ ਕਰ ਦਵਾਂ ਫੇਰ?
ਤੇ ਜੇ ਮੈਂ ਵਾਪਸ ਆਉਣ ਤੋਂ ਮਨਾ ਕਰਦਾ ਫੇਰ? ਹੈਂ?
ਪਰ ਮੇਰੀ ਭੈਣ ਨੇ ਵੀ ਆਉਣਾ ਰੱਖੜੀ ਬੰਨਣ।
ਉਹ ਛੱਡ, ਭੈਣ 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 ਲਾਈ ਭੈਣ ਦਾ। ਚੱਲ ਛੇਤੀ ਕਰ, ਸਮਾਨ ਪੈਕ ਕਰੋ ਤੇ ਛੇਤੀ ਚਲੋ। ਹਾਂ ਚੱਲ ਚੱਲ ਛੇਤੀ ਕਰ, ਹਾਂ ਲੇਟ ਹੋਣ ਡਏ ਆ।
ਮੇਰੀ ਗੱਲ ਸੁਣ, ਮੇਰੀ ਗੱਲ
ਹਾਏ ਆ ਪੱਖੇ ਪੁੱਖੇ ਬੰਦ ਕਰ ਦੇ। ਆਏ ਹਾਏ ਆ ਕੀ, ਚਾਬੀ ਫੜਾਓ ਇੱਧਰ। ਇੱਕ ਤੇ ਗਾਂ ਨੇ ਬੜਾ ਦੁਖੀ ਕੀਤਾ ਵਾ। ਧਿਆਨ ਨਾਲ ਗੋਇਆ ਨਾ ਮੈਦੀ। ਆਏ ਹਾਏ ਕਿਆ ਵੀ ਸੀਗਾ, ਉਧਰ ਵਾਲੀ ਸਾਈਡ ਤੇ ਕਰ ਲੈ ਲਾ, ਇੱਧਰ ਨੂੰ ਆ।
ਚੱਲੀਏ?
ਨਹੀਂ ਵੇਟ ਕਰ ਲਾ ਹੋਰ, ਜਲਦੀ ਕਰ, ਭਰਾ ਡੀਕਣ ਦਿਆ ਮੇਰਾ। ਅਰੇ ਰੁਕੋ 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 ਰੁਕੋ,
ਉਹ ਕੀ ਹੋ ਗਿਆ?
ਆਏ ਹਾਏ ਰੱਖੜੀਆਂ ਤੇ ਲੈ ਲੈਂਦਾ। ਓਹੋ ਕੋਈ ਰੱਖੜੀ ਸੋਹਣੀ ਨਹੀਂ ਹੈਗੀ।
ਕੀ ਵੇਖੀ ਜਾਂਦੀ? ਸਬਜ਼ੀ ਲੈਣ ਆਈ ਆ? ਰੱਖੜੀ ਲੱਲਾ ਜਿਹੜੀ ਲੈਣੀ ਆ।
ਲੈ ਐਵੇਂ ਕਿਵੇਂ ਲੈ ਲਾਂ, ਕੋਈ ਵਧੀਆ ਜੀ ਤੇ ਹੋਣੀ ਚਾਹੀਦੀ ਨਾ ਰੱਖੜੀ। ਭਾਜੀ ਡਿਜੀਟਲ ਰੱਖੜੀ ਹੈਗੀ ਅੱਜ ਕੱਲ ਜਿਹੜੀ ਚੱਲਦੀ ਆ?
ਡਿਜੀਟਲ ਰੱਖੜੀ ਤੇਰਾ ਭਰਾ ਐਲਨ ਮਸਕ ਆ।
ਆਹ ਸੋਹਣੀ ਲੱਗਦੀ ਆ, ਸੋਨੇ ਵਰਗੀ ਲੱਗਦੀ, ਸੋਨੇ ਵਰਗੀ। ਆਹ ਕਿੰਨੇ ਦੀ ਆ?
500 ਦੀ।
ਆਹੀ ਦੋ, ਆਹੀ ਆ ਪੈਕ ਕਰ ਦੋ,
ਉਹ ਹਲੋ, ਉਹ 10 12 ਥੋੜੀ ਇਕੱਠੀਆਂ ਲੈਣੀ ਆ, ਇੱਕ ਦੇ ਕੱਢ ਕੇ 500 ਦੀ ਆ। ਡੱਬਾ ਕਿਉਂ ਫੜਾਉਣ ਡਈ ਉਹਨੂੰ? ਇੱਕ ਫੜਾ ਨਾ।
ਆ ਪੈਕ ਕਰ ਦੋ।
ਆ ਕਰ ਦੋ ਭਾਜੀ ਇੱਕ ਪੈਕ,
ਓਏ
ਮੈਂ ਪੇਮੈਂਟ ਕਰ ਦੇਣਾ ਉੱਥੇ। ਤੂੰ ਕਿੱਧਰ ਆ ਤੁਹਾਡਾ?
ਲੈ ਕੇ ਆ ਜਾਓ,
ਇੱਧਰ ਆਵੋ ਜੀ।
ਆ ਕਰਤੇ ਭਾਈ 500 ਰੁਪਈਆ।
ਛੇਤੀ ਆ ਜਾਓ, ਭਰਾ ਇੰਤਜ਼ਾਰ ਕਰ ਰਿਹਾ ਹੋਣਾ।
ਆਹੋ ਆਲਾ ਫੜ ਰੱਖੜੀ।
ਉਹ ਮੇਰੀ ਗੱਲ ਸੁਣੋ ਇੱਕ ਮਿੰਟ, ਉੱਠੋ, ਸਾਂਭ ਕੇ ਰੱਖਦਾ ਨਾ।
ਕੀ ਹੋਇਆ? ਅੱਗੇ ਰੱਖਣੀ
ਧਿਆਨ ਧਿਆਨ ਨਾਲ ਬੈਠਿਓ।
ਚੱਲੀਏ ਹੁਣ?
ਬੈਠ, ਮਠਿਆਈ ਵੀ ਲੈਣੀ ਸੀ। ਚਲੋ
ਬੈਠ।
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਇੱਕ ਮਿੰਟ ਰੁਕਿਓ।
ਕੀ ਹੋਇਆ ਹੁਣ?
ਆਏ ਹਾਏ ਘੁੰਡ ਤੇ ਕੱਢ ਲਾਂ, ਪੇਕਿਆਂ ਦਾ ਪਿੰਡ ਆ ਗਿਆ।
ਲੈ ਉਹ ਸਹੁਰਿਆਂ ਦਾ ਪਿੰਡ ਆ ਤਾਂ ਘੁੰਡ ਕੱਢੀ ਦਾ।
ਉਹ ਜਿੱਥੇ ਇੱਜ਼ਤ ਹੋਵੇ ਨਾ ਉੱਥੇ ਇੱਜ਼ਤ ਕਰਾਉਣੀ ਚਾਹੀਦੀ ਆ। ਚੱਲ ਹੁਣ ਚਲੋ।
ਆ ਲੈ ਵੇ, ਆ ਗਏ ਤੇਰੇ ਪੇਕੇ।
ਸੋਹਣੀ ਲੱਗਣ ਦੀ ਨਾ ਮੈਂ। ਵੀਰੇ, ਵੀਰੇ, ਭਾਬੀ, ਮੰਮੀ।
ਉਹ ਦਿਮਾਗ ਖਰਾਬ ਹੋਇਆ? ਇੱਥੇ ਵੇਲਾ ਤਾਲਾ ਲੱਗਾ, ਆਵਾਜ਼ਾਂ ਮਾਰੀ ਜਾਂਦੀਆਂ ਨੇ ਵਾ।
ਤਾਲਾ? ਹਾਏ ਹਾਏ, ਇਹਨਾਂ ਨੇ ਤਾਲਾ ਕਿਉਂ ਲਾਤਾ? ਇਹਨਾਂ ਨੂੰ ਪਤਾ ਸੀ ਕਿ ਭੈਣ ਆ ਰਹੀ ਹੈ।
ਮੈਨੂੰ ਕੀ ਪਤਾ ਵਾ?
ਕੀ ਗੱਲ ਹੋ ਗਈ? ਘੁੰਨਾ ਜਿਹਾ ਬਣ ਕੇ ਖੜ ਗਿਆ, ਬੋਲ ਵੀ ਕੁਛ ਮੂੰਹ ਤੋਂ।
ਗੱਲ ਸੁਣ, ਤੂੰ ਮੈਨੂੰ ਸਹੁਰਿਆਂ ਤੇ ਲੈ ਕੇ ਆ ਗਈ ਹੈ। ਰੱਖੜੀ ਤੇ ਭੈਣ ਨੇ ਵੀ ਆਣਾ ਮੈਨੂੰ ਰੱਖੜੀ ਬੰਨਣ ਵਾਸਤੇ, ਤੇ ਮੈਂ ਘਰ ਚੱਲ ਜਾ?
ਬੜਾ ਆਇਆ ਭੈਣ ਦਾ ਭਾਈ, ਤੇ ਰੱਖੜੀ ਬੰਨਦੀ ਦੇਖਣੀ ਆ ਨਾ, ਜਦੋਂ ਮੈਂ ਆਪਣੇ ਭਰਾ ਦੀ ਬੰਨੂਗੀ ਉਦੋਂ ਦੇਖ ਲਈ। ਨਾਲੇ ਕੰਨ ਖੋਲ ਕੇ ਮੇਰੀ ਗੱਲ ਸੁਣ ਲਾ, ਆਪਾਂ ਨੇ ਹਜੇ ਜਾਣਾ ਨਹੀਂ, ਰੱਖੜੀ ਤੋਂ ਬਾਅਦ ਹੀ ਜਾਣਾ ਆਪਾਂ ਨੇ। ਹੁਣ ਉੱਥੇ ਜਾ ਕੇ ਬਹਿ ਜਾ ਸੋਫੇ ਤੇ, ਚਾਹ ਲੈ ਕੇ ਆਉਣੀ ਆ ਮੈਂ ਤੇਰੇ ਲਈ।
ਉਹ ਉਹਨਾਂ ਨੂੰ ਪਤਾ ਨਾ ਭੈਣ ਆ ਰਹੀ ਹੈ ਤੇ ਕੁਝ ਖਾਣ ਪੀਣ ਨੂੰ ਲੈਣ ਗਏ ਉਹਨੇ, ਨਾਲੇ ਗਿਫਟ ਵੀ Rakhdi ਦਾ।
ਚੱਲ ਫੋਨ ਕਰਕੇ ਪੁੱਛ ਲੈ।
ਦਿਓ ਫੋਨ ਦਿਓ।
ਅੱਲਾ।
ਹੈਲੋ।
ਹਾਂ ਭੈਣੇ।
ਹੈਲੋ ਵੀਰੇ, ਕਿੱਥੇ ਹੋ ਤੁਸੀਂ?
ਭੈਣੇ, ਮੈਂ ਤੇਰੀ ਭਰਜਾਈ ਦੇ ਨਾਲ ਉਹਦੇ ਪੇਕੇ ਆਇਆ।
ਵਾਪਸ ਕਿੰਨੇ ਵਜੇ ਆਣਾ ਤੁਸੀਂ ਵੀਰੇ?
ਹਾਂ ਭੈਣੇ, ਮੈਂ 3-4 ਦਿਨ ਬਾਅਦ ਆਵਾਂਗਾ ਰੱਖੜੀ ਕੱਢ ਕੇ, ਕਿਉਂਕਿ ਤੇਰੀ ਭਰਜਾਈ ਨੇ ਵੀ ਆਪਣੇ ਭਰਾ ਨੂੰ ਰੱਖੜੀ ਬੰਨਣੀ ਹੈ।
ਇੱਕ ਤਾਂ ਇਹਦੀ ਭੈਣ ਡੈਣ ਜੀ ਇੱਥੇ ਆ ਕੇ ਵੀ ਇਹਦਾ ਪਿੱਛਾ ਨਹੀਂ ਛੱਡਦੀ।
ਤੇ ਫਿਰ ਮੈਂ ਕਿਹਨੂੰ ਬੰਨਾ ਰੱਖੜੀ?
ਹਾਂ, ਤੂੰ ਏਦਾਂ ਕਰ, ਰੱਖੜੀ ਆਪਣੇ ਗੁਆਂਢੀਆਂ ਨੂੰ ਪਕੜਾ ਜਾ, ਮੈਂ ਆ ਕੇ ਬੰਨ ਲਵਾਂਗਾ।
ਵੀਰੇ, ਮੰਮੀ ਕਿੱਥੇ ਆ?
ਮੰਮੀ ਆਪਣੇ ਪੇਕਿਆਂ ਤੇ ਗਈ ਹੈ ਮਾਮੇ ਨੂੰ ਰੱਖੜੀ ਬੰਨਣ ਵਾਸਤੇ, ਤੇ ਪਾਪਾ ਵੀ ਨਾਲ ਹੀ ਗਏ ਨੇ, ਉਹਨਾਂ ਨੇ ਰੱਖੜੀ ਤੋਂ ਬਾਅਦ ਹੀ ਆਣਾ।
ਹੈਂ?
ਬੰਦ ਕਰ, ਬੰਦ ਕਰ ਫੋਨ।
ਹੈਲੋ, ਹੈਲੋ, ਕਰਤਾ ਬੰਦ।
ਆ ਹੋਈ ਹੈ ਨਾ ਗੱਲ ਹੁਣ।
ਹੈਲੋ, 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 ਹਾਏ ਹਾਏ, ਹੈਲੋ।
ਕੱਟਦਾ ਉਹਨੇ।
ਕੱਟਤਾ?
ਆਹੋ, ਦੁਬਾਰਾ ਲਾ ਲਾ।
ਇੱਕ ਮਿੰਟ। ਹੈਲੋ, ਹੈਲੋ, ਲੱਗਦਾ ਸਿਗਨਲ ਨਹੀਂ ਆ ਰਿਹਾ, ਫੋਨ ਸਵਿਚ ਆਫ ਹੋ ਗਿਆ।
ਲੈ ਲਿਆ ਸਵਾਦ?
ਕੀ ਮਤਲਬ?
ਮਤਲਬ ਇਹ ਕਿ ਜ਼ਿੰਦਗੀ ਦੇ ਵਿੱਚ ਕਦੀ ਵੀ ਮਤਲਬ ਹੀ ਨਹੀਂ ਹੋਣਾ ਚਾਹੀਦਾ, ਨਹੀਂ ਤੇ ਜੈਸੇ ਨੂੰ ਤੈਸਾ ਹੋ ਜਾਂਦਾ। ਆਈ ਕੋ ਸਮਝ ਹੁਣ?
ਆ ਕੀ ਸਮਝ?
ਕੀ ਸਮਝ ਆਈ?
ਇਹੀ ਕਿ ਜੇ ਇਹ ਭੈਣ ਆਪਣੇ ਭਰਾ ਨੂੰ ਰੱਖੜੀ ਨਹੀਂ ਬੰਨ੍ਹ ਸਕੀ, ਘੱਟੋ ਘੱਟ ਜਿਹੜੀ ਤੁਹਾਡੀ ਭੈਣ ਤੁਹਾਨੂੰ ਐਡੀ ਦੂਰੋਂ ਰੱਖੜੀ ਬੰਨਣ ਆ ਰਹੀ ਹੈ, ਉਹ ਤੇ ਬੰਨ ਸਕਦੀ ਹੈ ਨਾ ਆਪਣੇ ਵੀਰ ਨੂੰ ਰੱਖੜੀ। ਚਲੋ ਘਰ ਚੱਲਦੇ।
ਚੱਲ ਆ ਜਾ।
ਟੈਨਸ਼ਨ ਨਾ ਲੈ, ਰੱਖੜੀ ਵਾਲੇ ਦਿਨ ਫੇਰ ਆ ਜਾਵਾਂਗੇ, ਮੈਂ ਰੱਖੜੀ ਬਣਾ ਕੇ ਤੈਨੂੰ ਫੇਰ ਲੈ ਆਉਂਗਾ। ਬੈਠ।